ਦੋਸਤੋ, ਅੱਜ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ Elly Mangat ਅਤੇ rami randhawa ਦੀ ਲੜਾਈ ਦਾ ਨਤੀਜਾ ਕੀ ਨਿਕਲਿਆ ਅਤੇ 11 ਤਰੀਕ ਨੂੰ ਮੋਹਾਲੀ ਵਿੱਚ ਕੀ ਹੋਇਆ। ਦੋਸਤੋ, ਜਿਵੇਂ ਕਿ ਐਲੀ ਨੇ ਜ਼ਬਾਨ ਦਿੱਤੀ ਸੀ ਕਿ ਮੈਂ 11 ਨੂੰ rami randhawa ਦੇ ਫਲੈਟ ਵਿੱਚ ਜਾਊਂਗਾ ਅਤੇ ਉਸ ਨੂੰ ਬਾਲੀਆਂ ਤੋਂ ਫੜ ਕੇ ਘੜੀਸੂੰਗਾ ਤੇ ਜੇ ਨਾ ਘੜੀਸਿਆ ਮੈਂ ਇੱਕ ਪਿਓ ਦਾ ਨਹੀਂ। ਸੋ ਦੋਸਤੋ, ਜਦੋਂ Elly Mangat 11 ਤਰੀਕ ਨੂੰ rami randhawa ਦੇ ਫਲੈਟ ਪਹੁੰਚਿਆ ਤਾਂ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਉਹ ਭੈਣ ਚੋਦ, ਕਿਵੇਂ ਜਾਮ ਲਾਇਆ?
ਹਾਂ।
ਉਹ ਜਾਮ ਕਿਵੇਂ ਲਾਇਆ?
ਕੋਈ ਨਾ, ਦੇਖ ਲਈ। Elly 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 Elly.
ਲਓ ਜੀ, ਪਹੁੰਚ ਗਏ 88 ਦੇ ਵਿੱਚ।
ਆਹ ਦੇਖ, ਐਂ ਕਰਦੇ ਆ ਪੱਤੇ ਵਾਲੇ।
ਐਂ ਕਰਦੀ ਆ ਮੰਡੀਰ।
ਅਸੀਂ ਤਾਂ ਕੁਝ ਵੀ ਨਹੀਂ ਕਿਹਾ ਹਜੇ, ਅਸੀਂ ਤਾਂ ਗੱਲ ਹੀ ਕਰਨ ਆਏ ਆ ਬਾਈ।
ਆ
ਡਰਾਈ ਬੜਾ ਫਿਰਦਾ ਯਾਰ।
ਆ ਜਾਂਦੇ ਆ ਜੀ 88 ਜਿਆਦੇ ਲੱਖੀ ਹੋਣੀ ਖੜੇ, ਇਹਨਾਂ ਨੂੰ ਕਿ ਲਾ ਲਓ ਗੱਡੀ। ਆ ਗਏ ਮੋਟਿਆ ਜਾਂ ਤੇਰੇ ਫਲੈਟ।
ਆ ਗਏ ਮੋਟਾ ਜਿਹਾ ਨਿੱਕਾ। ਹੁਣ ਕਰੀਏ ਗੱਲ ਤੇਰੇ ਨਾਲ, ਸੱਭਿਆਚਾਰ ਗੱਲਾਂ ਕਰੀਏ।
ਨਿਕਲ ਬਾਹਰ।
ਕਹਿਣਾ ਨਹੀਂ ਕਿਸੇ ਨੇ ਕੁਝ ਵੀ।
ਆ ਜਾਓ, ਆ ਜਾਓ।
ਉਹ ਪੁਲਿਸ ਆ ਗਈ।
ਨਹੀਂ, ਸੰਧੂ ਆ। ਚੱਲ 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 ਚੱਲ।
ਚੱਲੇ ਕਰਨ, ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ,
ਜਾਣ ਦੇ, ਖੜਾ ਲਾ, ਖੜਾ ਲਾ ਮੂਰੇ, ਖੜਾ ਲਾ।
ਚੱਲ ਜਾ।
ਖੜਾ ਲਾ ਮੂਰੇ, ਜਾਣ ਦੇ, ਜਾਣ ਦੇ। ਚੱਲ ਚੱਲ, ਅੰਦਰ ਰੋਕ। ਉਹ ਖੜਦੇ, ਰੋਕਦੇ ਆ, ਉਹ ਰੋਕਦੇ ਆ ਭਰਾਵਾ। ਉਹ ਸਰ ਜੀ ਰੋਕ ਰਹੇ ਆ, ਸਰ ਜੀ ਰੋਕ ਰਹੇ ਆ ਗੱਡੀ, ਸਰ ਜੀ ਰੋਕ ਰਹੇ ਆ।
ਚਲੋ ਚਲੋ।
ਚਲੋ ਵੀ ਚਲੋ।
ਗੱਡੀ ਰੋਕਿਆ, ਗੱਡੀ ਰੋਕਤੀ, ਗੱਡੀ ਰੋਕੀ।
ਚਲੋ ਜੀ ਚਲੋ, ਚਲੋ ਚਲੋ ਜੀ ਚਲੋ ਚਲੋ। ਉਹ ਲਿਆ ਗੱਡੀ। ਚਲੋ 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 ਚਲੋ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, it's okay, it's okay, it's okay, it's okay, it's okay, it's okay. Start ਕਰ, ਸਟਾਰਟ ਕਰ। ਓ ਰੱਬਾ, ਆ ਜਾਓ ਜੀ। ਇੱਕ ਮਿੰਟ ਵੀਰ ਜੀ, ਸਮਾਨ ਰੱਖਿਆ ਤੁਹਾਡਾ ਭਾਜੀ, ਇੱਕ ਮਿੰਟ ਵੀਰ ਜੀ। ਉਹ ਕੋਈ ਨਾ, ਚਲੋ ਆਜੋ ਮਗਰ, ਆਜੋ ਮਗਰ, ਆਜੋ।
ਕੋਈ ਨਹੀਂ, ਕੋਈ ਨਹੀਂ ਸਰ ਜੀ, ਮੈਨੂੰ
ਆਜੋ ਜੀ, ਬਿਠਾਓ ਬੰਦੇ ਜੀ ਨਾਲ ਭਾਜੀ, ਨਾਲ ਤੁਸੀਂ ਪਿੱਛੇ ਹੋ।
ਅਤੇ ਗ੍ਰਿਫਤਾਰੀ ਤੋਂ ਬਾਅਦ ਜਿਸ ਇੰਸਪੈਕਟਰ ਨੇ ਐਲੀ ਨੂੰ ਅਰੈਸਟ ਕੀਤਾ ਸੀ, ਉਸ ਅਫਸਰ ਦਾ ਚੌਂਕਾ ਦੇਣ ਵਾਲਾ ਬਿਆਨ ਆਇਆ ਕਿ ਐਲੀ ਨੇ ਖੁਦ ਆਪਣੇ ਆਪ ਨੂੰ ਅਰੈਸਟ ਕਰਾਇਆ ਹੈ।
ਕਰ ਲਈ ਗਈ ਹੈ Elly Mangat?
ਹਾਂਜੀ, ਤੁਹਾਨੂੰ ਦੱਸ ਦਿੱਤਾ ਮੈਂ ਪਹਿਲਾਂ ਸਾਰਿਆਂ ਨੂੰ ਕਿ ਅਸੀਂ ਗ੍ਰਿਫਤਾਰ ਕਰ ਲਿਆ ਗਿਆ।
ਹਾਂ, ਕਿਸ ਤਰੀਕੇ ਨਾਲ ਤੇ ਕਿੱਥੋਂ ਗ੍ਰਿਫਤਾਰੀ ਹੋਈ?
ਇਹਨੂੰ ਉੱਥੇ ਪ੍ਰੋ ਅਪਾਰਟਮੈਂਟ ਦੇ ਨੇੜੇ ਗ੍ਰਿਫਤਾਰ ਕੀਤਾ ਗਿਆ। ਇਹ ਪਹਿਲਾਂ ਤਾਂ ਸਾਨੂੰ ਸਵੇਰ ਦਾ ਸਾਨੂੰ ਫੋਨ ਕਰ ਰਿਹਾ ਸੀ, ਮੈਂ ਤਾਂ ਕੋਈ ਥਾਣੇ ਆ ਰਿਹਾ ਵੀ ਮੈਨੂੰ ਤੁਸੀਂ ਥਾਣੇ ਦੇ ਗ੍ਰਿਫਤਾਰ ਕਰ ਲਿਓ, ਪਰ ਇਹ ਝੂਠ ਬੋਲਿਆ ਸਾਡੇ ਨਾਲ, ਇਹਨੇ ਉੱਥੇ ਨਹੀਂ ਆਇਆ। ਉੱਥੇ ਇਹ ਆਪਣਾ ਇੱਕ ਡਰਾਮਾ ਜਿਹਾ ਕ੍ਰੀਏਟ ਕਰ ਰਿਹਾ ਸੀਗਾ ਵੀ ਤਾਂ ਕਿ ਮੇਰੀ ਟੌਰ ਜਿਹੀ ਵੀ ਬਣ ਜੇ, ਤੇ ਉਸ ਕਰਕੇ ਇਸ ਨੂੰ ਗ੍ਰਿਫਤਾਰ ਕਰ ਲਿਆ।
ਤੇ ਅੱਜ ਹੀ ਕੋਰਟ 'ਚ ਪੇਸ਼ ਕੀਤਾ ਜਾਏਗਾ ਇਹਨੂੰ?
ਨਹੀਂ, ਹਾਲੇ ਤਾਂ ਅਸੀਂ ਲਿਖ ਪੜ੍ਹ ਕੇ ਫਾਰਮੈਲਿਟੀ ਹੈ ਸਾਡੀ ਬਹੁਤ ਲੰਬੀ।
ਅਤੇ ਇਸ ਚੀਜ਼ ਨੂੰ ਦੇਖਦੇ ਹੋਏ rami randhawa ਨੇ ਸਟੇਟਸ ਪਾ ਕੇ ਕਿਹਾ ਕਿ ਸਕੀਮਾਂ ਲਾ ਕੇ ਜਿੱਤਦੇ ਹੋ ਡਰਪੋਕੋ, ਜੋ ਕਿ rami randhawa ਨੇ ਡਿਲੀਟ ਕਰ ਦਿੱਤਾ ਸੀ। ਤੇ ਦੋਸਤੋ, ਇੰਨਾ ਸਭ ਹੋਣ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਕਿ rami randhawa ਨੇ ਐਲੀ ਦੇ ਆਉਣ ਤੋਂ ਪਹਿਲਾਂ ਹੀ ਪੁਲਿਸ ਕੰਪਲੇਂਟ ਕਰਾ ਦਿੱਤੀ ਸੀ।
ਨੂੰ ਧਮਕੀ ਦਿੱਤੀ ਸੀ ਥ੍ਰੈਟ ਕੁਝ?
ਹਾਂ, ਉਹਨੇ ਪਹਿਲਾਂ ਕਿਹਾ ਸੀਗਾ ਕਿ ਤੈਨੂੰ ਮਾਰਨਾ ਫਲੈਟ ਚ ਆਣ ਕੇ ਤੇ ਮੈਂ ਕੰਪਲੇਂਟ ਦਰਜ ਉਦੋਂ ਕਰਵਾ ਦਿੱਤੀ ਸੀ 181 ਤੇ, ਕਿਹਾ ਆ ਰਹੀਆਂ ਨੇ, ਫਿਰ ਉਹ ਹਟਿਆ।
ਸੋ ਦੋਸਤੋ, ਇਸ ਝਗੜੇ ਬਾਰੇ ਤੁਹਾਡੀ ਕੀ ਰਾਏ ਹੈ ਅਤੇ ਤੁਸੀਂ ਕਿਸ ਨੂੰ ਸਪੋਰਟ ਕਰਦੇ ਹੋ, ਜਰੂਰ ਦੱਸਿਓ। ਤੇ ਦੋਸਤੋ, ਅੱਜ ਲਈ ਇੰਨਾ ਹੀ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।